ਸਾਹਿਬ, ਮੈਂ ਤੁਹਾਨੂੰ ਇੱਕ ਬੇਨਤੀ ਕਰਨਾ, ਗੁਰਚਰਨ ਸਿੰਘ ਸਿੱਧੂ ਨੂੰ ਮਾੜਾ ਚੰਗਾ ਜਿਹਾ ਪੇਜ ਮੇਰਾ ਵੀ ਹੈਗਾ BK TV. ਮੈਂ ਤੁਹਾਨੂੰ ਮਹੂ ਸਾਹਿਬ ਇੱਕ ਬੇਨਤੀ ਕਰਨਾ ਆ, ਜਿਹੜਾ ਪ੍ਰਿੰਕਲ ਤੇ ਆ ਜਿਹੜਾ ਦੂਜਾ ਨਾਲ ਆ ਵਾਹਿਗੁਰੂ ਵਾਲਾ ਜਹੇਦਾਰ ਸਾਹਿਬ ਤੇ ਬਾਕੀ ਆ ਲੁਧਿਆਣੇ ਵਾਲਾ ਦੂਜਾ ਮੁੰਡਾ ਜਿਹਦੀ ਉਹ ਘਰ ਦੇ ਵਿਵਾਦ ਚੱਲਿਆ ਸੀ, ਉਹੋ ਹੀ ਸੱਚ ਸਾਹਮਣੇ ਆ ਗਿਆ ਨਾ। ਮੈਂ ਉਹਨੂੰ ਕਿਹਾ ਸੀ, ਪਾਈ ਸੀ ਵੀਡੀਓ, ਮੈਂ ਕਿਹਾ ਆਪਦੀ ਘਰ ਦੀ ਇੱਕ ਵੀਡੀਓ ਪਵਾ, ਉਹਨੇ ਪਵਾਤੀ, ਸੱਚ ਸਾਹਮਣੇ ਨਿਕਲਿਆ। ਉਹ ਪ੍ਰਿੰਕਲ ਜਿਹਾ ਮਾੜਾ ਚੰਗਾ ਬੋਲਦਾ ਪਿਆ ਸੀ, ਮੈਂ ਮਾਫੀ ਨਹੀਂ ਮੰਗੀ, ਉਹ ਨਹੀਂ ਕੀਤਾ। ਮਹੂ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਗੱਲ ਕਰਨਾ, ਤੁਸੀਂ ਬੰਦੇ ਬੜੇ ਸੁਲਝੇ ਜੇ, ਸਿਆਣੇ ਜੇ, ਪਰ ਤੁਸੀਂ ਇਹ ਜਿਹੇ ਬੰਦਿਆਂ ਦੇ ਮੂੰਹ ਕਿਉਂ ਲੱਗਦੇ ਜੇ? ਮੈਂ ਨਾ ਇਹੋ ਜਿਹੇ ਬੰਦਿਆਂ ਦੇ ਮੂੰਹ ਲੱਗਣਾ ਨਾ ਮਹੂ ਸਾਹਿਬ, ਤੁਹਾਡੇ ਵਰਗਾ ਸੀਨੀਅਰ ਨਾਲ ਪੱਤਰ ਕਰਕੇ ਨਾ ਲੱਖਾਂ ਰੁਪਇਆ ਨੁਕਸਾਨ। ਸਵੇਰੇ ਪਤਾ ਕੀ ਕਹਿੰਦਾ ਬਈ ਮੈਂ ਜੀ ਪੱਤਰਕਾਰੀ ਕੈਂਸਲ ਕਰਾ ਦਾਂਗਾ, ਮੈਂ ਜੀ ਫਲਾਨੀ ਕਰਾ ਦਾਂਗਾ। ਉਹ ਪ੍ਰਿੰਕਲ ਜਾਂ ਪਤਾ ਨਹੀਂ ਇਹ ਨਸਲ ਯਾਰ ਕਿਹੜੀ ਏ, ਇਹ ਬੋਲਦਾ ਕੋਈ। ਪਹਿਲੀ ਤਾਂ ਗੱਲ ਉਹਨੂੰ ਬੋਲਣ ਦੀ ਸ਼ਰਮ ਹੀ ਹੈ ਨਹੀਂ ਗੀ ਵੀ ਮੇਰੇ ਤੋਂ ਵੱਡਾ ਹੈ ਕੋਈ ਛੋਟਾ ਹੈ। ਮਹੂ ਤੇਰੇ ਤੋਂ।